ਸਤਿ ਸ੍ਰੀ ਅਕਾਲ। ਇਹ ਜਿਹੜੀ ਮੋਟੇ ਸਨੈਪ ਵੀ ਸਾਡੇ ਕੋਲ ਆ, ਕਿਉਂਕਿ ਬਹੁਤ ਬਿਜ਼ੀ ਹੈ ਮੁੰਡਾ, ਬਹੁਤ ਬਿਜ਼ੀ ਸਾਡਾ ਘੁੰਮਣ ਫਿਰਨ ਚ ਅਜੇ।
ਕੀ ਘੁੰਮਣ ਫਿਰਨ ਚ ਬਿਜੀ ਆ? ਸਾਰੀ ਸਾਰੀ ਰਾਤ ਉਹ ਮਸ਼ੀਨ ਤੇ ਟੱਕਰਿਆ ਰਹਿੰਦਾ ਸੀ ਤੇ ਤੂੰ ਆਪ ਤੇ ਜਾ ਕੇ ਇੱਥੇ ਚੌੜਾ ਹੋ ਕੇ ਸੌਂ ਜਾਂਦਾ ਸੀ। ਉਹਨੂੰ ਛੱਡ ਕੇ ਆ ਜਾਂਦਾ ਸੀ ਵੀ ਚੱਲ ਲੱਗਾ ਰਹਿ, ਆਪੇ ਡਰਾਈਵਰ ਲੱਗ ਰਿਹਾ, ਉਹ ਲੱਗਾ ਰਿਹਾ।
ਇਹ ਗੱਲ ਗਲਤ ਆ, ਦੋਵਾਂ ਭਰਾਵਾਂ ਨੇ ਇਕੁਅਲ ਸਾਥ ਦਿੱਤਾ।
ਇੱਕ ਵਾਰ ਨਹੀਂ, ਆਪਣਾ ਵੱਧ ਹੀ ਆ ਆਪ ਤਾਂ।
ਕੀ ਵੱਧ ਆ?
ਮਸ਼ੀਨ ਵਸਾ ਕੇ ਚੰਡੀਗੜ੍ਹ ਸੀ। ਮਸ਼ੀਨ ਦੇ ਆਲੇ ਦੁਆਲੇ ਟੋਏ ਕਿਹੜੀ ਕੰਡੀਸ਼ਨ 'ਚ ਵੱਜੇ, ਉਹ ਦੱਸੋ।
ਉਹ ਟੋਏ ਵੇ ਟਰੈਕਟਰ ਰਾਤ ਘਬਾ ਘਬਾ ਕੇ।
ਕਾਹ ਤੋਂ ਵੱਜੇ? ਉਹ ਸੋਫੀ ਬੰਦਾ ਮਾਰ ਸਕਦਾ?
ਤੇ ਉਹ ਤਾਂ ਫਿਰ ਖਾਧੀ ਪੀਤੀ ਚ ਹੋ ਹੀ ਜਾਂਦਾ ਵਾ।
ਹੁਣ ਇਹ ਸ਼ਹਿ ਦਿੰਦੇ ਆ ਲੋਕ, ਸ਼ਹਿ ਦਿੰਦੇ ਆ।
ਲੋਕ ਸ਼ਹਿ ਨਹੀਂ ਦਿੰਦੇ, ਉਹ ਖਾਧੀ ਪੀਤੀ ਚ ਹੋ ਹੀ ਜਾਂਦਾ ਵਾ।
ਲੱਗੇ ਪੈਗ ਤੇ ਚੱਕੇ ਜੈਕ। ਵਾਹ ਜੀ ਵਾਹ, ਮਾਰ ਮਾਰ ਟੋਏ ਇਹਨਾਂ ਨੇ ਜਿਹੜੇ ਵੀ ਬੰਦੇ।
ਉਹ ਤਾਂ ਫਿਰ ਚਿੱਕੜ ਚ ਤਾਂ ਟੋਏ ਪੈਣੇ ਸੀ, ਹੋਰ ਗਾ।
ਹਾਂਜੀ। ਚਾਰ ਭਰਾਵਾਂ ਦੀ ਗਿੱਜੀ ਔਰਤ ਸਾਹਮਣੇ ਤੁਹਾਡੇ ਆ, ਉਹਨਾਂ ਦੀ ਸ਼ਹਿ ਨਾਲ ਪਲੀ ਹੋਈ ਆ ਇਹ, ਤੇ ਹੁਣ ਡੇਲੇ ਇੱਧਰ ਕੱਢਣ ਦੀ ਲੋੜ ਨਹੀਂ।
ਤੇ ਭਰਾਵਾਂ ਦੀਆਂ ਹੀ ਭੈਣਾਂ ਹੁੰਦੀਆਂ ਵਾ, ਹੋਰ ਗਾ ਉੱਥੇ ਬਿਨਾਂ ਤੇ ਨਹੀਂ ਭਰਾਵਾਂ ਤੋਂ ਭੈਣਾਂ ਹੁੰਦੀਆਂ।
ਤੇਰੀਆਂ ਅਸੀਂ ਵੀ ਭੈਣਾਂ ਹੀ ਆ ਨਾ।
ਤੈਨੂੰ ਬੁਲਾਇਆ ਕਿਸੇ ਨੇ? ਮਾਰਿਆ ਮੁੱਕਾ ਤੇ ਰੜਦੀ ਫਿਰੇਂਗੀ, ਰੋਡ ਰੂਲਰ ਜਿਹਾ ਇੱਥੋਂ ਰੇੜ੍ਹ ਗਿਆ।
ਆਹ ਤੇ ਫਿਰ ਤੂੰ ਕਿਵੇਂ ਕਹਿ ਦਿੱਤਾ?
ਹਾਂ।
ਭੈਣਾਂ ਦੇ ਭਾ ਦੇ ਭਰਾ ਇੱਕੋ ਜਿਹੇ ਹੀ ਹੁੰਦੇ ਆ ਸਾਰੀਆਂ ਦੇ।
ਇਹ ਜਿੱਦਾਂ
ਗੱਲ ਦੱਸ, ਤੈਨੂੰ ਆਪਣੀਆਂ ਭੈਣਾਂ ਦਾ ਬੜਾ ਮਾਣ ਆ, ਹੈ? ਉਹਨੂੰ ਆਪਦੇ ਭਰਾਵਾਂ ਦਾ ਕਿਉਂ ਮਾਣ?
ਕੋਈ ਮਾਣ ਨਹੀਂ। ਕੋਈ ਮਾਣ ਨਹੀਂ ਮੈਨੂੰ।
ਤੂੰ ਦੱਸ।
ਆ ਵੀ ਬੈੱਡ ਤੋੜੀ ਜਾਂਦੀ ਆ, ਉਹ ਮੰਜੇ ਤੇ ਉਹ ਵੇਲੇ ਉਹਨੇ ਘੁੰਮਣਾ ਹੀ ਨਹੀਂ ਮਗਰ।
ਤੂੰ ਦਿਲ ਤੇ ਹੱਥ ਰੱਖ ਕੇ ਦੱਸ, ਸਹੁੰ ਖਾ ਕੇ, ਤੈਨੂੰ ਆਪਦੀਆਂ ਭੈਣਾਂ, ਤੇਰੀਆਂ ਭੈਣਾਂ ਵਰਗੀਆਂ ਭੈਣਾਂ ਨਹੀਂ ਕਿਸੇ ਦੀਆਂ ਹੈਗੀਆਂ, ਜਿੰਨਾ ਕੰਮ ਤੇਰੀਆਂ
ਮੇਰੇ ਭੈਣਾਂ ਵਰਗੀਆਂ ਕਿਸੇ ਦੀਆਂ ਭੈਣਾਂ ਨਹੀਂ ਹੈਗੀਆਂ, ਬਹੁਤ ਮੋਟੀਆਂ ਵਾ।
ਤੁਹਾਨੂੰ ਪਤਾ ਨਹੀਂ।
ਦਿਲ ਤਾਂ ਹਜੇ ਇੱਧਰ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।